ਗੁੱਡ ਮਾਰਨਿੰਗ ਫਰੈਂਡਸ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਮਾਰਨਿੰਗ ਹੋ ਚੁੱਕੀ ਹੈ, ਗੁਰੂ ਘਰ ਤੋਂ ਸਟਾਰਟ ਹੈ ਆਪਣੀ ਮਾਰਨਿੰਗ। ਔਰ ਵਕੀਲ ਸਾਹਿਬ ਜਾ ਰਹੇ हैं ਕੋਰਟ, ਰੈਡੀ ਸ਼ੈਡੀ ਹੋ ਗਏ हैं। ਔਰ ਫਿਲਹਾਲ ਮੈਂ ਆਪਣੇ ਜੋ ਬਾਕੀ ਦੇ ਕੰਮ ਪੈਂਡਿੰਗ ਹੈ ਉਹ ਕਰਨੇ ਹੈ। ਅੱਜ ਬੱਚੇ ਵੀ ਘਰ ਹੈ ਕਿਉਂਕਿ ਬੱਚਿਆਂ ਕੇ ਪੇਪਰ ਹੈ ਜੀ, ਜੋਤ ਐਂਡ ਰੂਪ ਕੇ ਪੇਪਰ ਹੈ। ਜੋਤ ਐਂਡ ਰੂਪ ਕੇ ਹੈ ਜੀ ਪੇਪਰ, ਕੱਲ ਤੋਂ ਸਟਾਰਟ ਹੈ। ਅੱਜ ਰਿਵੀਜ਼ਨ ਹੋਣੀ ਹੈ, ਇਸ ਕਰਕੇ ਅੱਜ ਛੁੱਟੀ ਹੈ। ਬੱਚਿਆਂ ਨੇ ਅੱਜ ਆਪਣਾ ਰਿਵੀਜ਼ਨ ਕਰਨੀ ਹੈ ਘਰ ਰਹਿ ਕੇ। ਔਰ ਟੀਵੀ ਵੀ ਕਰਨਾ ਬੰਦ, ਰੂਪ ਨੇ ਵੀ ਪੜ੍ਹਨਾ ਐਂਡ ਜੋਤ ਨੇ ਵੀ ਸਟੱਡੀ ਕਰਨੀ ਹੈ। ਜੋਤ, ਇਹ ਕਰੇਲਾ, ਇਹ ਕੈਸੇ ਕਰੇਲੇ ਕਰੇ ਵੇ ਜੋਤ ਨੇ। ਤਾਂ ਦੋਨੋਂ ਬੱਚਿਆਂ ਨੇ ਵੀ ਹੁਣ ਨਹਾਣਾ ਧੋਣਾ ਹੈ ਤੇ ਨਹਾ ਧੋ ਕੇ ਦੋਨੋਂ ਜਣੀਆਂ ਹੁਣ ਪੜ੍ਹਨ ਬੈਠੂਗੀਆਂ। ਪੇਪਰ ਸਟਾਰਟ ਹੈ ਜੀ ਬੱਚਿਆਂ ਕੇ। तो फिलहाल ਵਕੀਲ ਸਾਹਿਬ ਵੀ ਜਾ ਰਹੇ हैं ਔਰ ਮੈਂ ਵੀ ਕਰਾਂ ਜੀ ਆਪਣੇ ਬਾਕੀ ਦੇ ਪੈਂਡਿੰਗ ਕੰਮ, ਝਾੜੂ ਝੂੜੂ ਲਾਵਾਂ, ਭਾਂਡੇ ਪਏ ਆ, ਝਾੜੂ ਪਿਆ। ਤੇ ਵਾਹਿਗੁਰੂ ਜੀ ਭਲਾ ਕਰੇ ਸਭ ਦਾ, ਅੱਜ ਦਾ ਦਿਨ ਵਧੀਆ ਬੀਤੇ ਜੀ ਸਭ ਦਾ। ਸ਼ੁਰੂਆਤ ਹੈ ਜੀ ਅੱਜ ਦੇ ਦਿਨ ਤੋਂ ਆਪਾਂ ਵਲੌਗ ਦੀ, ਤੇ ਵਾਹਿਗੁਰੂ ਜੀ ਭਲੀ ਕਰੇ ਸਭ ਦੀ। ਔਰ ਵਕੀਲ ਸਾਹਿਬ ਪਤਾ ਨਹੀਂ ਕਿਉਂ ਖੜੇ ਆ ਇੰਨੀ ਦੇਰ ਤੱਕ। तो वकील साहब जा रहे हैं, मजाक करके आई हैं थोड़ा जा। तो फाइनली चले गए हैं और गेट लाऊंगी ठहर के। ਅੱਜ ਇਹਨਾਂ ਨੇ ਡੇਰਾਬੱਸੀ ਜਾਣਾ, ਜ਼ਿਆਦਾ ਦੂਰ ਤਾਂ ਨਹੀਂ ਜਾਣਾ ਹੈਗਾ ਅੱਜ। ਹਾਂ, ਲਿਓ ਆਇਆ ਦੇਖਣ, ਫਟਾਫਟ ਵੀ ਗਏ। ਲਿਓ ਇਸਤਰੀ ਦੇਖਣ ਆਂਦਾ ਰੋਜ਼, ਪਤਾ ਨਹੀਂ ਕਿਉਂ ਗਏ। ਲਿਓ ਬਾਏ ਕਰ ਦੇ। ਲਿਓ ਬਾਏ ਕਰ ਦੇ, ਬਾਏ ਕਰ ਦੇ।
ਲਾਈਕ ਕਰੋ, ਸ਼ੇਅਰ ਕਰੋ,
चैनल को करो सब्सक्राइब, लियो को भी करो सब्सक्राइब। ये लियो हेलो कह रहा है, गुड मॉर्निंग कह रहा है लियो सब ਨੂੰ। तो जस्ट बच्चे कर रहे हैं जी स्टडी। रूपेंजल का पेपर पता नहीं कास का, किस चीज़ का पेपर है रूपेंजल? हैं?
Computer, English.
नहीं, कंप्यूटर और कन्वर्सेशन का। कन्वर्सेशन और कंप्यूटर का पेपर है रूपेंजल का। और भवजोत का है जी SST का। ਔਰ ਦੋਨੋਂ ਭੈਣਾਂ ਬੈਠੀਆਂ ਜੀ 9 ਵਜੇ ਤੋਂ, 10 ਵੱਜ ਗਏ, 12 ਵਜੇ ਤੱਕ ਪੜ੍ਹੂਗੀ ਭੈਣ ਬੜੀ, ਕਿਉਂਕਿ ਛੋਟੀ ਕਾ ਤਾਂ ਕੰਮ ਛੇਤੀ ਨਿਬੜ ਗਿਆ ਥੋੜਾ, 1 ਵਜੇ ਤੱਕ। ਹਾਂ, ਕਿਉਂਕਿ ਲੈਂਥੀ ਹੈ ਨਾ SST का, ਹਨਾ? SST का ਲੈਂਥੀ ਹੁੰਦਾ ਨਾ ਪੇਪਰ, ਇਸ ਕਰਕੇ। ਔਰ ਮੈਂ ਬੈਠੀ ਹਾਂ ਜੀ ਸਾਹਮਣੇ ਸੀਸੇ ਕੇ ਵਿੱਚ, ਦੇਖੋ ਮੋਟੀ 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 ਕਹਿੰਦੇ ਆ ਸਾਰੇ ਮੈਨੂੰ, ਦੇਖ ਲਓ ਮੋਟੀ ਬੈਠੀ ਹੈ ਸੀਸੇ ਕੇ ਵਿੱਚ ਸਾਹਮਣੇ। और इधर रूपेंजल है। रूपेंजल, आपकी मम्मी मोटी है? हाँ, मोटी नहीं है तेरी मम्मी? हाँ, कैसी है?
ONE
monitor, हाँ जी, लिखो। तो ਜਸਟ ਸਾਰਾ ਕੰਮ ਮੇਰਾ ਪੈਂਡਿੰਗ ਜਿਹੜਾ ਪਿਆ ਤਾਂ ਉਹ ਤਾਂ ਨਿਬੜ ਗਿਆ, ਚਲੋ ਵਾਹਿਗੁਰੂ ਦੀ ਕਿਰਪਾ। ਮੇਰਾ ਨਹਾਣਾ ਧੋਣਾ ਬਾਕੀ ਆ ਬਸ, ਹੁਣ ਮੈਂ ਨਹਾਣ ਜਾ ਰਹੀ ਹਾਂ, ਆਪਣਾ ਸ਼ਾਵਰ ਲੈਣ ਜਾ ਰਹੀ ਹਾਂ। ਪੋਚੇ ਲਾ ਲਏ, ਝਾੜੂ ਲਾ ਲਿਆ, ਕੰਮ ਨਿਬੜ ਗਿਆ, ਹੋ ਗਿਆ। ਲੋ ਜੀ, ਰੂਪੈਂਜਲ ਦਾ ਵੀ ਕੰਮ ਹੋ ਗਿਆ, ਹੁਣ ਕਨਵਰਸੇਸ਼ਨ ਦਾ ਪੜ੍ਹਨਾ ਪੁੱਤ।
ਬੰਦੇ ਨੂੰ ਪੜ੍ਹਦੇ ਪੜ੍ਹਦੇ ਲੱਗ ਗਈ ਭੁੱਖ, ਮੱਠੀ ਲਿਆਇਆ ਚੱਕ ਕੇ। ਕਿਆ ਲੱਗੀ ਹੈ ਤੈਨੂੰ, ਭੁੱਖ ਲੱਗੀ ਐਨੀ ਛੇਤੀ?
ਇੱਕ ਦੀਦੀ ਜੋਗਾ, ਇੱਕ ਮੇਰੇ ਜੋਗਾ।
ਇੱਕ ਦੀਦੀ ਨੂੰ ਲੈ ਕੇ ਦੇ ਦੀ, ਇੱਕ ਆਪ ਖਾ ਲਈ ਹੈ।
ਅੱਧੀ ਅੱਧੀ।
ਉਹ ਲਿਓ ਵੀ ਮੰਗ ਰਿਹਾ ਪਿੱਛੇ, ਉਹ ਦੇਖ ਭੁੱਖ।
ਲਿਆ ਕੇ ਦੀ ਜੀ ਡੰਗੇ।
ਲਿਓ ਦੇਖ ਰਿਹਾ ਤੈਨੂੰ ਖਾਂਦੀ ਨੂੰ।
ਭੁੱਖੜਾ।
ਭੁੱਖੜ ਹੈ ਉਹ, ਇਹਨੇ ਤਾਂ ਆਪਣੇ ਬਿਸਕੁਟ ਖਾ ਲਏ। ਉਧਰ ਨੂੰ ਆ ਰਿਹਾ, ਤੇਰੀ ਪਲੇਟ ਕੰਨੀ ਨੂੰ ਦੌੜਿਆ। ਲਿਓ ਵੀ ਮੰਗ ਰਿਹਾ।
ਉਹ ਦੌੜਾ ਦੌੜਾ।
ਭਵਜੋਤ का काम तो काफ़ी पेंडिंग है। रूप ਦਾ ਹੋ ਗਿਆ ਪਹਿਲਾਂ ਹੀ, रूप का थोड़ा है ना, ज़्यादा नहीं है, है ना रूप?
इब मैम ਹੋਰ ਭੇਜਾ।
ਮੈਡਮ ਭੇਜੇਗੀ ਵੀ, ਹਾਂ। ਫਿਰ ਦੇਖेंगे ਮੈਡਮ ਕਿਹੜੇ ਰਿਵੀਜ਼ਨ ਕਰਨੇ ਵਾਸਤੇ ਭੇਜੇਗੀ। ਅੱਜ ਸਕੂਲ में भी तो ਮੈਡਮ ਨੇ ਰਿਵੀਜ਼ਨ ਕਰਾਈ ਹੋਣੀ ਵੈਸੇ।
ਖਿਚੜੀ ਜੀ ਪੱਕੀ ਜਾ ਬੱਚਿਆਂ ਦੀ। ਇੱਕ ਕੰਮ ਵੀ ਘਰੇ ਬੈਠੀ ਮੇਰੇ ਪਾ ਮੈਸੇਜ ਕਰਦੀ।
यहाँ पे मम्मी चाय बना रही है।
हेलो, हम चाय बना रहे हैं। आज रूपेंचल व्लॉग बना रही है और मैं चाय बना रही हूँ, क्योंकि रूपेंचल कह रही मैं चाय के गैल बिस्कुट खानी है, है ना?
अब दीदी यहाँ पे अब देखते हैं लियो क्या कर रहा है।
दीदी ने भी बिस्कुट खाने हैं चाय के।
लियो, लियो, आजा। आजा, इसके पास जाना पड़ेगा। तेरी हड्डी कहाँ है? ओए, <laughs> क्या करा? ये क्या करा लियो ने? यहाँ पे दीदी पढ़ रही है। दीदी, हेलो।
ਹੈਲੋ।
बाय। पापा ऑफिस गए हुए हैं। और यो देखो, यो देखो, यो देखो, यो देखो, शैतान। आजा लियो।
और मैं खा रही हूँ बनाना, क्योंकि मुझे लगी है भूख और मैं खाऊंगी बनाना, यम्मी यम्मी।
लियो देख रहा है लियो। और ये आ गया, ये आ गया, ये आ गया। प्यारा लग रहा है ना? प्यारा लग रहा है वो। चल मम्मी, भੱਜ ਭੱਜ। ये मम्मी।
ये मुझसे बनाना मांग रहा है, बनाना खाना है थोड़ा सा।
अभी और पोटी कर देगा मम्मी।
नहीं, पोटी नहीं करेगा, बनाना दिया इसਨੂੰ। पोटी करेगा, कह रही पोटी कर देगा।
चलो हम चलते हैं लियो के पास। क्या करना है तुम्हें यहाँ पे? अभी वो पोटी करके आता था।
क्या कर देगा लियो?
पोटी।
कहाँ करी थी इनने? है ही नहीं, साफ होगी। दरवाजा टूट जाएगा, रहने दे।
दे दो, दे दो, दे दो।
ਨਾ ਪੁੱਤ, ਬਸ।
नहीं मम्मी, दे दो।
ये देखो, हमारा छोटा सा बच्चा आ गया। छोटा सा बच्चा, छोटा सा बच्चा, हाथ नहीं लगने दे रहा, क्योंकि ये हमारा छोटा सा गुग्गू सा बच्चा। हम चलते हैं। यहाँ पे मम्मी खिड़की खोल रही है।
यहाँ पे हम चाय बना रहे हैं।
हवा आ गई है ना? ये मम्मी देखो, चाय बना रही है।
हेलो।
यम्मी यम्मी। हाँ मम्मा।
हाँ। तो ਰੂਪੈਂਜਲ ਨੇ ਬਣਾਇਆ ਵਲੌਗ, ਕਮੈਂਟ ਕਰਕੇ ਦੱਸੋ ਵੀ ਕਿਹਾ ਜਿਹਾ ਵਲੌਗ ਬਣਾਇਆ। ਰੂਪੈਂਜਲ ਵੈਸੇ ਬਹੁਤ ਅੱਛਾ ਵਲੌਗ ਬਣਾਉਂਦੀ ਆ, ਬਹੁਤ ਅੱਛਾ ਬੋਲਦੀ ਆ ਰੂਪੈਂਜਲ। तो रूपेंजल के लिए लाइक तो बनता है, है ना? तो रूपेंजल अच्छा व्लॉग बनाती है बहुत ज़्यादा। यहाँ पे बन रही है जी चाह। ਅੱਜ ਚਾਹ ਦਾ ਰੰਗ ਨਾ ਕਾਲਾ ਕਾਲਾ ਲੱਗ ਰਿਹਾ, ਪਤਾ ਨਹੀਂ ਕਿਉਂ, ਵਧੀਆ ਜਿਹੀ ਨਹੀਂ ਲੱਗ ਰਹੀ ਚਾਹ ਅੱਜ। ਦੁੱਧ ਵੀ ਪਾਇਆ ਵਧੀਆ, ਲੇਕਿਨ ਦੁੱਧ ਮੈਨੂੰ ਪਤਲਾ ਹੀ ਲੱਗ ਰਿਹਾ ਅੱਜ। ਚਲੋ, ਬਣ ਗਈ ਹੈ ਚਾਹ। चाय के साथ खाएंगे बिस्कुट। और ये पड़े हैं ਰਸ ਕੇ ਰਸ ਮੈਂ ਟੰਗ ਤੇ, ਕਿਉਂਕਿ ਕੋਈ ਡੱਬਾ ਨਹੀਂ ਮਿਲਿਆ ਖਾਲੀ, ਇਸ ਕਰਕੇ ਮੈਂ ਇੱਕ ਲਿਫਾਫੇ ਕੇ ਵਿੱਚ ਪਾ ਕੇ ਨਾ ਉਰੇ ਖਿੜਕੀ ਕੇ ਉੱਪਰ ਟੰਗ ਦੇ। ਨੀਚੇ ਪਿਆ ਛਾਣਸ, ਕਿਉਂਕਿ ਜੇ ਮੈਂ ਨੀਚੇ ਰੱਖਦੀ ਹਾਂ ਨਾ, ਨੀਚੇ ਚੂਹੀ ਚਾਹੀ ਆ ਜਾਂਦੀ ਹੈ, ਇਸ ਕਰਕੇ ਮੈਂ ਉੱਪਰ ਟੰਗਿਆ ਹੋਇਆ ਇਹ ਸਮਾਨ। ਇਹਦੇ ਵਿੱਚ ਹੈਗੀ ਜੀ ਕਸਤੂਰੀ ਮੇਥੀ, ਜੋ ਕਿ ਮੈਂ ਟੰਗਿਆ ਹੋਇਆ ਲਿਫਾਫਾ। ਨਾ ਰੂਪ, ਕੋਈ ਚੀਜ਼ ਨਾ ਛੇੜ। ਦੇਖ ਲਿਓ ਫੇਰ ਆ ਗਿਆ ਭੁੱਖੜ ਜਾ, ਫੇਰ ਆ ਗਿਆ ਰਸੋਈ ਦੇ ਵਿੱਚੋਂ। ਦੇਖ, ਤੂੰ ਜਾ ਅੰਦਰ ਲਿਓ ਮਹਾਰਾਜ, ਚਾਹ ਪੀ ਲੈਣ ਦੇ ਸਾਨੂੰ।
इधर क्या बन रहे? पीले चौल। आप दूए की भाषा में पर म्हाने पीले चौल बोलना।
नमकीन चावल। हाँ, हम बना रहे हैं नमक वाले चावल।
एक कड़छी तेल लिया।
थोड़ा सा और पाऊंगा, है ना?
हाँ जी, दो कड़छी दे लियो जी अपने टेस्ट के।
ज़्यादा हो जाता, दो। ठीक है।
डेढ़।
हाँ, डेढ़। ये भी दिखा दो।
लियो।
मटीरियल निकालो।
हाँ जी, ये टमाटर है, मम्मी ने काटा है, जो हम टेस्ट करके देखते हैं
टमाटर तो दिख नहीं रहे आपको, तो ये दिख रहा है।
<laughs> ये मिर्चा जी।
ये मिर्चा, प्याज और टमाटर।
ये मटीरियल।
ये चावल है जो धोए हैं।
देख सकते हो, ये कैसे धोने होते हैं वो भी देख लो। ये कबाड़ है जो बाहर गेर के आना है।
और बाहर आ गया सब्जी वाला। जा लियो, सब्जी लेके आ, बाहर सब्जी वाला आ गया।
जा लियो, नीचे बैठ लियो, नीचे बैठ।
ਲਿਓ ਨਾ ਆਏ ਹੋ ਜਾਏਗਾ, ਲਿਓ ਨੂੰ ਵੀ ਸਾਰੀ ਚੀਜ਼ ਮੈਨੂੰ ਦੇ ਦਿਓ ਖਾਣੇ ਵਾਲੀ, ਪਿੱਛੇ ਪਿੱਛੇ।
इधर मसाले मसूले ਪਏ ਜੀ। और ਕਿੰਨੇ ਬਜ ਗਏ?
ਰਹਿਣ ਦੇ, ਜੋ ਉਹਦੇ ਵਿੱਚ ਬੜੀ ਬੜੀ ਪਾਣੀ ਦਾ ਸਿੰਪਲ ਹੀ ਬਣਾ ਦਾਂ।
बना दो।
ਸਿੰਪਲ ਵੀ ਵਧੀਆ ਲੱਗਦੇ ਆ ਹਨਾ ਵੈਸੇ ਤਾਂ।
अरे हमारे पेपर आ रहे जी, रोटी खा का हम फिर पढ़ांगे।
हाँ, अभी मैं चावल बनाता हूँ बच्चों के लिए, तो चौल खा के ना फिर दोबारा पढ़ेंगे ਨਿਆਣੇ।
तेल गरम हो रहा, जद तक ਆਪਾਂ ਮਟੀਰੀਅਲ ਕੱਟਿਆ ਵਾ ਮੰਮਾ, ਜਦ ਤੱਕ ਆਪਾਂ ਬਾਤਾਂ ਚਾਤਾਂ ਮਾਰਾਂਗੇ।
ਬਣਾ ਦੇ ਪੁੱਤ 2 ਮਿੰਟ।
हाँ जी, बना रहा। ਉਰਾ, ਉਰਾ, ਬੁਗਰੀ। रूप बोलते। देखो फ्रेंड्स, इधर आ, इधर आ। ओ।
लियो, उरा, ले। ये पाएगा। ये ले। आ गया। <laughs> ये गया। दे दिए रूप ने इससे। खाई जा, हाय। देखो, बैठ गया। इधर आ बेला, इधर आ, उरा बेला। आजा, आजा। ओ। नियो, ए नियो सी। नीचे बैठ। वो बैठ गया, देख। आजा, नीचे बैठ, नीचे बैठ। ये बैठ जा, नीचे बैठ, नीचे बैठ। ये गर्दन, ये न्यू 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 कर रहा। देखो जी, इसकी पूंछ देखो। आजा। लियो, लियो, ए लियो। नियो, नियो जी, ए लियो, उरा। गर्दन देखो ये किस तरह कर रहा है बनी। ਅੱਖਾਂ ਬਿੱਲੀਆਂ ਬਲੋਰੀਆਂ ਅੱਖਾਂ ਤੇਰੀਆਂ। अंग्रेज है जी हमारे घर का अंग्रेज, चिट्टे रंग का वो अंग्रेज।
ਅੱਜ ਬੱਚੇ ਆ ਜੀ ਘਰਾਂ, ਤੁਹਾਨੂੰ ਪਤਾ ਹੀ ਹੈ ਪੇਪਰ ਹੋ ਰਹੇ ਆ ਨਿਆਣਿਆਂ ਕੇ, ਇਸ ਕਰਕੇ ਮੈਂ ਬਣਾਉਂਗੀ ਨਮਕੀਨ ਚੌਲ ਤੇ ਮਸਾਲਾ ਭੁੰਨਦਾ। ਚੌਲ ਵੀ ਧੋ ਦਿਆਂ ਮੈਂ। ਤੋ ਜਸਟ ਚੌਲ ਆਪਣੇ ਹੋ ਰਹੇ ਆ ਬਣ ਕੇ ਇੰਨੇ ਰੈਡੀ। ਲਓ ਜੀ, ਇਹ ਹੈ ਦੁਪਹਿਰ ਦਾ ਬ੍ਰੇਕਫਾਸਟ, ਸੌਰੀ, ਦੁਪਹਿਰ ਦਾ ਲੰਚ, ਚੌਲ ਨੂਣ ਵਾਲੇ। ਤੋ ਅੱਜ ਦੁਪਹਿਰ ਦਾ ਲੰਚ ਹੈ ਸਾਡਾ ਨਮਕੀਨ ਚਾਵਲ, ਨੂਣ ਵਾਲੇ ਚੌਲ ਬਣਾ ਰਹੀ ਹਾਂ ਮੈਂ। ਔਰ ਫਿਲਹਾਲ ਬੱਚੇ ਪਏ ਆ ਮੇਰੇ ਅੰਦਰ, ਔਰ ਕਿਉਂਕਿ ਹੁਣ ਚੌਲ ਚੂਲ ਖਾ ਕੇ ਦੁਬਾਰਾ ਫਿਰ ਪੜ੍ਹੇਂਗੇ। ਇੱਕ ਵਾਰ ਤਾਂ ਸਵੇਰ ਕੇ ਬੈਠੇ ਤੇ ਆਹ ਸਵੇਰੇ ਮੈਂ ਬਿਠਾਏ ਤੇ ਪੜ੍ਹਨ ਨਿਆਣੇ ਮੇਰੇ ਆ 9 ਵਜੇ, ਹਨਾ, 8:30, 9 ਵਜੇ ਬੈਠੇ ਤੇ, ਔਰ 1 ਵਜੇ ਤੱਕ ਪੜ੍ਹੀ ਹੈ ਭਵਜੋਤ। ਰੂਪ ਐਂਜਲ ਕਾ ਤਾਂ ਹੋ ਗਿਆ ਤਾ ਘੰਟੇ ਕੇ ਵਿੱਚ ਹੀ ਕੰਮ।
ਔਰ ਫਿਲਹਾਲ ਹੁਣ ਮੈਂ ਚੌਲ ਬਣਾ ਰਹੀ ਹਾਂ। ਹੁਣ ਦੁਬਾਰਾ ਫੇਰ ਬੈਠੂੰਗੀ ਆਹ 2 ਵਜੇ ਪੜ੍ਹਨ। ਉਸ ਤੋਂ ਬਾਅਦ ਰਾਤ ਨੂੰ ਫੇਰ ਦੁਬਾਰਾ 4 ਕੁ ਵਜੇ ਫਿਰ ਦੁਹਰਾਈ ਕਰਨੀ ਹੈ ਰਾਤ ਨੂੰ 9 ਵਜੇ, ਯਾਨੀ ਦਿਨ ਕੇ ਵਿੱਚ ਚਾਰ ਵਾਰ ਦੁਹਰਾਈ ਹੋਣੀ ਹੈ ਇਹਨਾਂ ਕੀ। ਕੱਲ੍ਹ ਨੂੰ ਪੇਪਰ ਹੈ ਇਹਨਾਂ ਕੇ, ਹਨਾ, ਤੇ ਪੇਪਰਾਂ ਕੇ ਵਿੱਚ ਜਿੰਨਾ ਪੜ੍ਹ ਲਓ ਉਨਾ ਥੋੜ੍ਹਾ। ਮੈਂ ਇਹੀ ਗੱਲ ਸਮਝਾਉਂਦੀ ਹੁੰਦੀ ਹਾਂ ਮੇਰੀ ਗੁੜੀਆ ਨੂੰ। ਮੈਂ ਕਿਹਾ ਪੁੱਤ, ਖੇਲਣਾ ਸਿਰਫ ਅੱਧਾ ਘੰਟਾ, ਬਾਕੀ ਸਾਰਾ ਦਿਨ ਪੜ੍ਹਨੇ ਕਾ, ਤਾਂ ਕਿਤੇ ਜਾ ਕੇ ਹਨਾ ਯਾਦ ਹੁੰਦਾ ਹੈ। ਤੇ ਫਿਲਹਾਲ ਚਿੜੀ ਨੂੰ ਵੀ ਵਿਚਾਰੀ ਨੂੰ ਭੁੱਖ ਲੱਗੀ ਹੈ, ਕੁਛ ਖਾ ਰਹੀ ਹੈ, ਬੈਠੀ ਹੈ। ਔਰ ਚੌਲ ਵੀ ਬਸ ਬਣ ਕੇ ਰੈਡੀ ਹੋ ਰਹੇ ਆ ਮੇਰੇ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆ। ਬੱਚੇ ਮੇਰੇ ਦੇਖ ਰਹੇ ਆ ਟੀਵੀ ਅੰਦਰ, ਮਸਤੀ ਮਾਰ ਰਹੇ ਆ ਦੋਨੋਂ ਜਣੇ। ਹੈਲੋ, ਇੱਕ ਤਾਂ ਗਰਮੀ ਬਹੁਤ ਹੈ, ਬਹੁਤ ਜ਼ਿਆਦਾ ਗਰਮੀ ਕਰਕੇ ਨਿਆਣੇ ਵਿਚਾਰੇ ਬਾਹਰ ਨਿਕਲ ਵੀ ਨਹੀਂ ਪਾਉਂਦੇ ਹੈਗੇ, ਕਿਉਂਕਿ ਜਿਉਂ-ਜਿਉਂ ਮੀਂਹ ਪਈ ਜਾਂਦਾ, ਭੜਦੈ ਜੀ ਉੱਠੀ ਜਾਂਦੀ ਆ, ਹੋਰ ਗਰਮੀ ਨਿਕਲ ਆਉਂਦੀ ਹੈ। ਪਰ ਦੇਖੋ ਸਰਾਧ ਵੀ ਚੱਲ ਗਏ, ਮੌਸਮ ਕਦ ਚੇਂਜ ਹੋਊਗਾ? ਪਰ ਦੁਸਹਿਰੇ ਕੇ ਆਸ-ਪਾਸ ਕਹਿੰਦੇ ਆ ਵੀ ਚੇਂਜ ਹੋ ਜਾਂਦਾ ਮੌਸਮ। ਚਲੋ, ਰਹਿ ਗਿਆ 2 ਤਰੀਕ ਵੀ ਆਣੇ ਵਾਲੀ ਹੈ, ਦੁਸਹਿਰੇ ਕੇ ਵਿੱਚ ਕੋਈ ਜ਼ਿਆਦਾ ਨਹੀਂ ਟਾਈਮ ਰਿਹਾ ਹੈਗਾ। ਤੇ ਚਲੋ ਜੀ, ਕਰਦੇ ਆ ਵਲੋਗ ਦਾ ਆਪਾਂ ਐਂਡ। ਔਰ ਮੈਂ ਬਣਾਏ ਆ ਜੀ ਨਮਕੀਨ ਚੌਲ, ਲਿਓ ਵੀ ਖਾ ਲੈਂਦਾ, ਲਿਓ ਨੂੰ ਨਮਕੀਨ ਚੌਲ ਦੇ ਦੇਣੇ ਆਪਾਂ ਨੇ। ਔਰ ਵਕੀਲ ਸਾਹਿਬ ਆਏਂਗੇ 3 ਵਜੇ, ਕਿਉਂਕਿ ਅੱਜ ਇਹਨਾਂ ਨੇ ਕਿਹਾ ਕਿ 3 ਕੁ ਵਜੇ ਆਉਂਗੇ। ਸਬਜ਼ੀ ਮੈਂ ਬਾਹਰੋਂ ਹੀ ਮੰਗਵਾਈ ਅੱਜ, ਭਾਈ ਆਇਆ ਤਾਂ ਵੇਚਣੇ ਵਾਲਾ, ਸੜੀਆਂ ਜੀ ਸਬਜ਼ੀਆਂ ਲੈ ਕੇ ਆ ਰਹੀਆਂ, ਪਤਾ ਨਹੀਂ ਕਿੱਥੇ ਦੇ ਆ ਰਹੀਆਂ ਸਬਜ਼ੀਆਂ ਇਹੀ ਜੀਆਂ। ਸਬਜ਼ੀਆਂ ਵੀ ਨਹੀਂ ਚੱਜ ਕੀਆਂ ਮਿਲ ਰਹੀਆਂ ਹੈਗੀਆਂ, ਤੇ ਕਿਉਂਕਿ ਪਤਾ ਨਹੀਂ ਪਾਣੀ ਪੂਣੀ ਆਇਆ ਵਾ, ਤਾਂ ਕਰਕੇ ਬੇਕਾਰ ਜੀਆਂ ਸਬਜ਼ੀਆਂ ਆ ਰਹੀਆਂ ਸਾਰੀਆਂ। ਤੇ ਚਲੋ ਜੀ, ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਜਾਂ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਨਵੇਂ ਆ, ਔਰ ਪੂਰੀ ਵੀਡੀਓ ਦੇਖਿਆ ਕਰੋ ਐਂਡ ਤੱਕ, ਹਨਾ, ਸਕਿੱਪ ਨਾ ਕਰਿਆ ਕਰੋ। ਤੇ ਚਲੋ ਜੀ, ਬਾਏ, ਟੇਕ ਕੇਅਰ, ਫਿਰ ਮਿਲਦੇ ਆਪਾਂ, ਰੱਬ ਰਾਖਾ। ਤੇ ਨੈਕਸਟ ਵਲੋਗ ਦੇ ਵਿੱਚ ਮਿਲਦੇ ਆ ਹੁਣ ਆਪਾਂ। ਤੇ ਖਾਈਏ ਜੀ ਚੌਲ ਚੂਲ, ਦੁਪਹਿਰ ਦਾ ਲੰਚ ਆਪਣਾ ਚੌਲ ਹੈ ਜੀ ਨੂਣ ਵਾਲੇ। ਔਰ ਸ਼ਾਮ ਨੂੰ ਸੋਚਦੀ ਹਾਂ, ਵਕੀਲ ਸਾਹਿਬ ਤੋਂ ਸਬਜ਼ੀ ਤਾਂ ਮੰਗਵਾਈ ਹੈ ਮੈਂ, ਵੀ ਕਿਆ ਲੈ ਕੇ ਆਉਂਗੇ। ਫੋਨ ਆਊਗਾ ਇਹਨਾਂ ਦਾ, ਫਿਰ ਦੱਸੂਗੇ ਆਪਾਂ ਵੀ ਕਿਆ ਲੈ ਕੇ ਆਣਾ, ਹਨਾ। ਚਲੋ ਜੀ, ਬਾਏ, ਟੇਕ ਕੇਅਰ। ਗੱਲਾਂ ਮੁੱਕਣੀਆਂ ਨਹੀਂ, ਨਾ ਕਦੇ ਗੱਲਾਂ ਮੁੱਕੀਆਂ। ਮਿਲਦੇ ਹਾਂ ਜੀ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ bye bye, take care. Full watch ਕਰਿਆ ਕਰੋ ਵੀਡੀਓ ਨੂੰ ਜੀ, ਸਕਿੱਪ ਨਾ ਕਰਿਆ ਕਰੋ। ਬਾਏ ਬਾਏ ਜੀ।